ਸਫਾਈ ਮੁਹਿੰਮ ਜਿਹੜੀ ਹੈ ਚਾਲੂ ਕੀਤੀ ਆ ਔਰ ਤੇ ਸ਼ਾਹੀ ਮਹਿਮਾਨ ਜੀ ਆਏ ਨੇ, ਕੀ ਕਹਿਣਾ ਚਾਹੁੰਦੇ ਜੀ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਬਹੁਤ ਹੀ ਅਜ਼ੀਜ਼, ਬੜੇ ਪਿਆਰੇ ਤੇ ਸਤਿਕਾਰਯੋਗ ਮੌਲਾਨਾ ਉਸਮਾਨ ਸਾਹਿਬ ਲੁਧਿਆਣੇ ਤੋਂ। ਸ਼ਾਹੀ ਇਮਾਮ ਨੂੰ ਹੁਕਮ ਲਗਾਇਆ, ਇਹਨਾਂ ਸਾਰੇ ਹੀ ਖਾਨ ਭਾਈਚਾਰੇ, ਮੁਸਲਿਮ ਭਾਈਚਾਰੇ ਨੂੰ ਇਹਨਾਂ ਨੇ ਹੁਕਮ ਲਗਾਇਆ ਵੀ ਆਪਾਂ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਪੀੜਤ ਇਲਾਕੇ ਆ, ਹੜ੍ਹ ਪੀੜਤ ਕਿਸਾਨ ਨੇ, ਭਾਵੇਂ ਉਹ ਮਜ਼ਦੂਰ ਨੇ, ਭਾਵੇਂ ਉਹ ਕਿਸਾਨ ਨੇ, ਆਪਾਂ ਸਾਰਿਆਂ ਦੀ ਮਦਦ ਕਰਨੀ ਆ। ਉਹਦੇ ਤਹਿਤ ਸਾਡੇ ਜ਼ਿਲ੍ਹੇ ਦੇ ਮਿਨੋਰਟੀ ਵਿੰਗ ਦੇ ਪ੍ਰਧਾਨ ਨੇ ਸਾਡੇ ਇਮਾਮ ਉੱਲਾ ਖਾਨ ਸਾਹਿਬ, ਇਹਨਾਂ ਨੇ ਆ ਕੇ ਇਹਨਾਂ ਵੱਲੋਂ, ਮੌਲਾਨਾ ਸ਼ਾਹੀ ਇਮਾਮ ਵੱਲੋਂ ਜਿਹੜਾ ਵੀ ਸਮਾਨ ਆਇਆ, ਉਹ ਸਾਰੇ ਦਾ ਸਾਰਾ ਇਹਨਾਂ ਲੋਕਾਂ ਦੇ ਵਿੱਚ ਤਕਸੀਮ ਕੀਤਾ।
ਇਨਾਮੁੱਲਾ ਖਾਨ।
ਜਦੋਂ ਵੀ ਕਿਤੇ ਕਿਸੇ ਵੀ ਸਟੇਟ ਤੇ ਜਾਂ ਕਿਸੇ ਵੀ ਦੇਸ਼ ਤੇ ਬਾਹਰ ਕੋਈ ਆਫਤ ਆਈ ਆ, ਸਾਡੇ ਪੰਜਾਬੀਆਂ ਨੇ ਹਿੱਕ ਡਾਹ ਕੇ ਉੱਥੇ ਲੋਕਾਂ ਦੀ ਮਦਦ ਕੀਤੀ ਆ। ਜੇ ਖਾਣ ਪੀਣ ਦੇ ਰਾਸ਼ਨ ਦੀ ਲੋੜ ਪਈ ਆ, ਖਾਣ ਪੀਣ ਦੇ ਰਾਸ਼ਨ ਦੇ ਲੰਗਰ ਲਾਏ ਆ, ਕੱਪੜਿਆਂ ਦੇ ਲੰਗਰ ਲਾਏ ਆ, ਫਿਰ ਦਵਾਈਆਂ ਦੇ, ਹਰ ਤਰ੍ਹਾਂ ਦਾ ਲੰਗਰ ਲਾਇਆ। ਜੇ ਕਿਸੇ ਨੂੰ ਪੈਸਿਆਂ ਦੀ ਲੋੜ ਪਈ ਆ ਤੇ ਪੈਸਿਆਂ ਦੇ ਵੀ ਲੰਗਰ ਲਾਏ ਆ। ਅੱਜ ਪੰਜਾਬ ਤੇ ਮੁਸੀਬਤ ਆਈ ਆ ਤੇ ਹਰ ਭਾਈਚਾਰੇ ਨੇ ਇੱਥੇ ਆ ਕੇ ਅੱਗੇ ਲੱਗ ਕੇ ਸੇਵਾ ਕੀਤੀ ਆ। ਉਹਦੇ 'ਚ ਵੱਡਾ ਯੋਗਦਾਨ ਮੁਸਲਿਮ ਭਾਈਚਾਰੇ ਨੇ ਵੀ ਨਿਭਾਇਆ, ਈਸਾਈ ਭਾਈਚਾਰੇ, ਕ੍ਰਿਸਚਨ ਭਾਈਚਾਰੇ ਨੇ ਵੀ ਨਿਭਾਇਆ, ਸਿੱਖ ਭਾਈਚਾਰੇ ਨੇ ਵੀ, ਹਿੰਦੂ ਭਾਈਚਾਰੇ ਨੇ ਵੀ, ਹਰ ਬੰਦੇ ਨੇ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਿਹੜਾ ਵੀ ਬੰਦਾ ਅਫੈਕਟਡ ਹੋਇਆ, ਉਹਦੀ ਮਦਦ ਕੀਤੀ ਆ। ਤੇ ਮੈਂ ਧੰਨਵਾਦ ਕਰਦਾ ਮੌਲਾਨਾ ਉਸਮਾਨ ਜੀ ਦਾ, ਸ਼ਾਹੀ ਇਮਾਮ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ 50 ਲੱਖ ਰੁਪਏ ਦੀ ਪੂਰੇ ਪੰਜਾਬ ਦੇ ਵਿੱਚ ਹੜ੍ਹ ਪੀੜਤ ਇਲਾਕਿਆਂ ਵਾਸਤੇ ਮਦਦ ਦੇਣ ਦਾ ਜਿਹੜਾ ਪਿਛਲੇ ਸਮੇਂ ਦੇ ਵਿੱਚ ਐਲਾਨ ਕੀਤਾ ਸੀ। ਤੇ ਅੱਜ ਵੀ ਇਹਨਾਂ ਨੇ ਐਲਾਨ ਕੀਤਾ ਵੀ ਜਿਹੜੇ ਬੱਚਿਆਂ ਦੀਆਂ ਕਿਤਾਬਾਂ, ਬੈਗ ਜਾਂ ਕੋਈ ਵੀ ਸਕੂਲ 'ਚ ਪੜ੍ਹਨ ਵਾਲੇ ਬੱਚੇ ਦੀ ਵਰਦੀ ਜਾਂ ਕੋਈ ਖਰਾਬ ਹੋਈਆਂ, ਉਹ ਸਾਰੀਆਂ ਇਹਨਾਂ ਦੇ ਜਿਹੜਾ ਮਸਜਿਦ ਆ ਲੁਧਿਆਣੇ ਦੇ ਵਿੱਚ, ਉੱਥੋਂ ਸਾਰੇ ਬੱਚਿਆਂ ਨੂੰ ਤਕਸੀਮ ਕੀਤੀਆਂ ਜਾਣਗੀਆਂ। ਬਾਕੀ ਇਹ ਜਦੋਂ ਕੋਈ ਬਿਪਤਾ ਪੈਂਦੀ ਆ ਤੇ ਬਿਪਤਾ ਜਿਹੜੀ ਸਾਡੇ ਪੰਜਾਬੀਆਂ ਦੇ ਵਿੱਚ, ਸਾਡੇ ਭਾਰਤੀਆਂ ਦੇ ਵਿੱਚ ਭਾਈਚਾਰਕ ਸਾਂਝ ਆ ਨਾ, ਉਹਦਾ ਪ੍ਰਤੀਕ ਫੇਰ ਦਿਸਣ ਲੱਗ ਪੈਂਦਾ ਆ। ਜੇ ਬਿਪਤਾ ਪਈ ਆ ਤਾਂ ਅਸੀਂ ਸਾਰੇ ਫੇਰ ਇੱਕ ਮੁੱਠ ਹੋ ਗਏ ਆ, ਇੱਕ ਦੂਜੇ ਨਾਲ ਡਟ ਗਏ ਆ, ਇੱਕ ਦੂਜੇ ਨਾਲ ਖੜ੍ਹ ਗਏ ਆ। ਸਾਡੀ ਆਪਸੀ ਭਾਈਚਾਰਕ ਸਾਂਝ, ਸਾਡਾ ਪਿਆਰ, ਸਾਡਾ ਇੱਕ ਦੂਜੇ ਨਾਲ ਜਿਹੜੇ ਦਿਲਾਂ ਦੀ ਸਾਂਝ ਆ, ਉਹਦਾ ਫੇਰ ਇਜ਼ਹਾਰ ਲੋਕਾਂ ਨੇ ਕੀਤਾ। ਉਹ ਕੀਤਾ ਕਿਵੇਂ? ਜਦੋਂ ਇੱਕ ਦੂਜੇ ਦੇ ਨਾਲ ਜਿੱਥੇ ਨੁਕਸਾਨ ਹੋਇਆ, ਉੱਥੇ ਡਟ ਗਏ, ਉੱਥੇ ਖੜ੍ਹ ਗਏ, ਇੱਕ ਦੂਜੇ ਲਈ ਜੋ ਕਰ ਸਕਦੇ ਸੀ ਉਹਦੇ ਤੋਂ ਵੱਧ, ਆਪਦੇ ਵਿੱਤ ਤੋਂ ਵੱਧ ਮਦਦ ਕੀਤੀ। ਤੇ ਮੈਂ ਸਾਰੇ ਹੀ ਜਿਹੜੇ ਇੱਥੇ ਸਾਡੇ ਸਾਥੀ ਖਾਨ ਭਾਈਚਾਰੇ ਦੇ, ਸਾਡੇ ਮੌਲਾਨਾ ਸਾਹਿਬ ਦੇ ਸਾਥੀ, ਉਸਮਾਨ ਸਾਹਿਬ ਦੇ ਜਿੰਨੇ ਵੀ ਸਾਥੀ ਆਏ ਆ, ਮੈਂ ਸਾਰੀ ਮੁਸਲਿਮ ਬਰਾਦਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ये जितनी गाड़ी मुसलमानों की आई हैं, ये सारे
ਆ ਲਓ, ਆ ਦੇਖੋ ਉੱਪਰ ਪੰਜਾਬੀ ਚ ਲਿਖਿਆ।
के लिए।
ਹਾਂਜੀ ਇਮਾਮ ਸਾਹਿਬ।
इन्होंने पैगाम पहुंचाया जी सबको।
ਬਿਸਮਿਲ੍ਲਾਹਿਰਰਹਿਮਾਨ।